ਮਪੀ ਭਾਉ ਅਮਰਤਪਾਲ ਦਾ ਜਿਹੜਾ ਇੱਕ ਸੁਨੇਹਾ ਹੈ ਤੁਹਾਡੇ ਅੱਗੇ ਰੱਖਣ ਲੱਗਾ ਹੈ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਦਾਇ ਵੀ ਕੋਈ ਭਾਉ ਦਾ ਸੁਨੇਹਾ ਆਇਆ ਤੇ ਦੱਸੋ ਹੁਣ ਭਾਉ ਅਮਰਤਪਾਲ ਨੇ ਇਹ ਮੈਸੇਜ ਲਾਇਆ ਹੈ ਵੀ ਕੱਲ 17 ਤਰੀਕ ਨੂੰ ਦਿਨ ਮੰਗਲਵਾਰ ਪੰਜਾਬ ਦੇ ਵਿੱਚੋਂ ਇੱਕ ਵੱਡਾ ਗੱਡੀਆਂ ਦਾ ਕਾਫਲਾ ਸੰਗਤ ਦਾ ਕਾਫਲਾ ਦਿੱਲੀ ਜਾਊਗਾ ਕਿੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਜਿੱਥੇ ਮਰਨ ਵਰਤ ਰੱਖ ਕੇ ਸੋ ਸਾਰੇ ਪੰਜਾਬ ਦੇ ਲੋਕ ਜਿਨ੍ਹਾਂ ਦੇ ਘਰਾਂ 'ਚ ਚੁੱਲਾ ਬਲਦਾ ਹੈ ਜਿਹੜੇ ਭਾਉ ਅਮਰਤਪਾਲ ਨੂੰ ਪਿਆਰ ਕਰਦੇ ਆ ਜਿਹੜੇ ਅਕਸਰ ਹੀ ਪੁੱਛਦੇ ਆ ਵੀ ਭਾਉ ਦਾ ਕੋਈ ਮੈਸੇਜ ਕੋਈ ਸਨੇਹਾ ਭਾਉ ਦਾ ਕੀ ਹਾਲ ਆ ਸੋ ਭਾਉ ਚੜ੍ਹਦੀ ਕਲਾ ਚ ਆ ਪਰ ਉਹਨਾਂ ਦਾ ਇੱਕ ਇਹੋ ਹੀ ਸਨੇਹਾ ਵੀ ਕੱਲ 17 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚੋਂ ਇੱਕ ਗੱਡੀਆਂ ਦਾ ਵੱਡੇ ਰੂਪ ਚ ਕਾਫਲਾ ਖਨੋਰੀ ਬਾਰਡਰ ਤੇ ਜਾਊਗਾ ਜਿੱਦੀ ਆਰੰਭਤਾ ਹੋਣੀ ਆ ਮਖੂ ਜੇ ਜੇ ਹੋਟਲ ਆ ਉਥੋਂ 9 ਵਜੇ ਕਾਫਲਾ ਚੱਲੂਗਾ ਉਥੇ 9 ਵਜੇ ਸਾਰੇ ਪੰਜਾਬ ਨੇ ਇਕੱਠਿਆਂ ਹੋ ਕੇ ਜਿਨ੍ਹਾਂ ਨੇ ਜਾਣਾ ਹੈ ਸੋ ਉੱਥੋਂ ਰਵਾਨਾ ਹੋਣਾ ਅਤੇ ਪੜਾਦਰ ਪੜਾਪਾ ਖਨੌਰੀ ਬਾਡਰ ਤੇ ਪਹੁੰਚਣਾ ਹੈ ਬਾਪੂ ਜੀ ਰਿੰਬਾ ਪੁੱਤਰ ਸੇਮ ਸਿੰਘ ਜੀ ਹੁਣਾ ਦੀ ਅਗਵਾਈ ਚ ਇਹ ਜਿਹੜਾ ਕਾਫਲਾ ਚੱਲਣਾ ਹੈ ਸੋ ਸਾਰੇ ਪੰਜਾਬ ਦੇ ਅੱਗੇ ਭਾਉ ਅਮਰਤਪਾਲ ਨੂੰ ਪਿਆਰ ਕਰਨ ਵਾਲੇ ਹਰ ਉਹ ਲੋਕਾਂ ਅੱਗੇ ਬੇਨਤੀ ਆ ਅਪੀਲ ਆ ਤਰਲਾ ਆ ਜਿਨ੍ਹਾਂ ਦੇ ਘਰੇ ਚੁੱਲਾ ਬਲਦਾ ਵੀ ਕੱਲ 17 ਤਰੀਕ ਨੂੰ ਆਪਾਂ ਇਕੱਠੇ ਹੋ ਕੇ ਖਨੌਰੀ ਬਾਡਰ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਪੀ ਭਾਉ ਅਮਰਤਪਾਲ ਦਾ ਜਿਹੜਾ ਇੱਕ ਸੁਨੇਹਾ ਹੈ ਤੁਹਾਡੇ ਅੱਗੇ ਰੱਖਣ ਲੱਗਾ ਹੈ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਦਾਇ ਵੀ ਕੋਈ ਭਾਉ ਦਾ ਸੁਨੇਹਾ ਆਇਆ ਤਾਂ ਦੱਸੋ ਹੁਣ ਭਾਉ ਅਮਰਤਪਾਲ ਨੇ ਇਹ ਮੈਸੇਜ ਲਾਇਆ ਹੈ ਵੀ ਕੱਲ 17 ਤਰੀਕ ਨੂੰ ਦਿਨ ਮੰਗਲਵਾਰ ਪੰਜਾਬ ਦੇ ਵਿੱਚੋਂ ਇੱਕ ਵੱਡਾ ਗੱਡੀਆਂ ਦਾ ਕਾਫਲਾ ਸੰਗਤ ਦਾ ਕਾਫਲਾ ਦਿੱਲੀ ਜਾਊਗਾ ਕਿੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਜਿੱਥੇ ਮਰਨ ਵਰਤ ਰੱਖ ਕੇ ਸੋ ਸਾਰੇ ਪੰਜਾਬ ਦੇ ਲੋਕ ਜਿਨ੍ਹਾਂ ਦੇ ਘਰਾਂ 'ਚ ਚੁੱਲਾ ਬਲਦਾ ਹੈ ਜਿਹੜੇ ਭਾਊ ਅਮਰਤਪਾਲ ਨੂੰ ਪਿਆਰ ਕਰਦੇ ਆ ਜਿਹੜੇ ਅਕਸਰ ਹੀ ਪੁੱਛਦੇ ਆ ਵੀ ਭਾਊ ਦਾ ਕੋਈ ਮੈਸੇਜ ਕੋਈ ਸਨੇਹਾ ਭਾਊ ਦਾ ਕੀ ਹਾਲ ਆ ਸੋ ਭਾਊ ਚੜ੍ਹਦੀ ਕਲਾ ਚ ਆ ਪਰ ਉਹਨਾਂ ਦਾ ਇੱਕ ਇਹੋ ਹੀ ਸਨੇਹਾ ਵੀ ਕੱਲ 17 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚੋਂ ਇੱਕ ਗੱਡੀਆਂ ਦਾ ਵੱਡੇ ਰੂਪ ਚ ਕਾਫਲਾ ਖਨੋਰੀ ਬਾਰਡਰ ਤੇ ਜਾਊਗਾ ਜਦੀ ਆਰੰਭਤਾ ਹੋਣੀ ਆ ਮਖੂ ਜੇ ਜੇ ਹੋਟਲ ਆ ਉਥੋਂ 9 ਵਜੇ ਕਾਫਲਾ ਚੱਲੂਗਾ ਉਥੇ 9 ਵਜੇ ਸਾਰੇ ਪੰਜਾਬ ਨੇ ਇਕੱਠਿਆਂ ਹੋ ਕੇ ਜਿਨ੍ਹਾਂ ਨੇ ਜਾਣਾ ਹੈ ਸੋ ਉੱਥੋਂ ਰਵਾਨਾ ਹੋਣਾ ਹੈ ਤੇ ਪੜਾਦਰ ਪੜਾਪ ਆ ਖਨੌਰੀ ਬਾਰਡਰ ਤੇ ਪਹੁੰਚਣਾ ਹੈ ਬਾਪੂ ਜੀ ਰਿੰਬਾ ਪੁੱਤਰ ਸੀਮ ਸਿੰਘ ਜੀ ਹੁਣਾਂ ਦੀ ਅਗਵਾਈ ਚ ਇਹ ਜਿਹੜਾ ਕਾਫਲਾ ਚੱਲਣਾ ਹੈ ਸੋ ਸਾਰੇ ਪੰਜਾਬ ਦੇ ਅੱਗੇ ਭਾਉ ਅਮਰਤਪਾਲ ਨੂੰ ਪਿਆਰ ਕਰਨ ਵਾਲੇ ਹਰ ਉਹ ਲੋਕਾਂ ਅੱਗੇ ਬੇਨਤੀ ਆ ਅਪੀਲ ਆ ਪਰਲਾ ਆ ਜਿਨ੍ਹਾਂ ਦੇ ਘਰੇ ਚੁੱਲਾ ਬਲਦਾ ਵੀ ਕੱਲ 17 ਤਰੀਕ ਨੂੰ ਆਪਾਂ ਇਕੱਠੇ ਹੋ ਕੇ ਖਨੌਰੀ ਬਾਰਡਰ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ